ਜਦੋਂ ਨਾ ਚੌਕੀਦਾਰ ਆਪਾਂ ਮਾੜਾ ਚੁਣ ਲੈਂਦੇ ਤਾਂ ਉਹ ਕੋਸ਼ਿਸ਼ ਕਰਦੇ ਨੇ ਸੈਂਟਰ ਗਵਰਨਮੈਂਟ ਅੰਦਰ ਵੜਨ ਦੀ। ਜਦੋਂ ਮਹਾਰਾਜਾ ਰਣਜੀਤ ਸਿੰਘ ਨੇ ਰਾਜ ਸੰਭਾਲਿਆ ਸੀ, ਉਹਨੂੰ ਵਧਾਇਆ ਸੀ ਪੰਜਾਬ ਨੂੰ।
ਹੂੰ
ਜਦੋਂ ਜਦੋਂ ਇਹ ਰਾਜ ਸੰਭਾਲਦੇ ਨੇ, ਇਹ ਪੰਜਾਬ ਨੂੰ ਘਟਾ ਰਹੇ ਨੇ। ਪਹਿਲਾਂ ਵੀ ਇਹਨਾਂ ਨੇ, ਜੇ ਆਪਾਂ ਕਹਿ ਸਕਦੇ ਦੇਸ਼ ਦੀ ਵੰਡ ਹੋਈ, ਦੇਸ਼ ਨਹੀਂ ਵੰਡਿਆ ਗਿਆ, ਪੰਜਾਬ ਹੀ ਵੰਡਿਆ ਗਿਆ। ਸਿਰਫ ਇਸੇ ਕਰਕੇ ਮਾੜੇ ਲੱਗਦੇ ਨੇ ਪੰਜਾਬੀ ਲੋਕ, ਕਿਉਂਕਿ ਉਹ ਸੈਂਟਰ ਗਵਰਨਮੈਂਟ ਦੇ ਮੂਹਰੇ ਅੜਦੇ ਨੇ। ਪਹਿਲਾਂ ਇਹਨਾਂ ਨੇ ਬੀਬੀਐਮਬੀ ਖੋਈ, ਫਿਰ ਯੂਨੀਵਰਸਿਟੀ ਆ ਗਈ, ਅੱਜ ਚੰਡੀਗੜ੍ਹ ਦੀ ਵਾਰੀ ਆ ਗਈ।
ਚੰਡੀਗੜ੍ਹ ਦੇ ਮੁੱਦੇ ਦੇ ਉੱਤੇ ਸਿਆਸਤ ਲੰਮੇ ਸਮੇਂ ਤੋਂ ਚੱਲ ਵੀ ਰਹੀ ਹੈ, ਚਾਹੇ ਉਹ ਪੰਜਾਬ ਯੂਨੀਵਰਸਿਟੀ ਦਾ ਰੌਲਾ ਪੈ ਜਾਵੇ, ਚਾਹੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਮੁੱਦਾ ਭਖ ਜਾਵੇ। ਪਰ ਇਹਦੇ ਬਾਵਜੂਦ ਹੁਣ ਜੇਕਰ ਉੱਥੇ ਕੇਂਦਰ ਸ਼ਾਸਿਤ ਪ੍ਰਦੇਸ਼ ਹੋਣ ਦੇ ਨਾਤੇ ਉਪ ਰਾਜਪਾਲ ਲਗਾਇਆ ਜਾਂਦਾ ਤਾਂ ਉਹਦੇ ਕੀ ਪ੍ਰਭਾਵ ਪੈਣਗੇ? ਤੇ ਉਸ ਤੋਂ ਪਹਿਲਾਂ ਤੁਹਾਡੇ ਤੋਂ ਜਾਣਨਾ ਚਾਹਾਂਗੇ ਕਿ ਇੱਕ ਸਵਾਲ ਹਰੇਕ ਵਿਅਕਤੀ ਦੇ ਜ਼ਿਹਨ ਦੇ ਵਿੱਚ ਆਉਂਦਾ ਹੈ, ਉਹ ਇਹ ਕਿਹਾ ਜਾਂਦਾ ਹੈ ਕਿ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਚੰਡੀਗੜ੍ਹ ਬਣਾਇਆ ਗਿਆ ਸੀਗਾ। ਜੇਕਰ ਤੁਹਾਡੀ ਜਾਣਕਾਰੀ ਦੇ ਵਿੱਚ ਹੋਵੇ ਤਾਂ ਉਹ ਕਿੰਨੇ ਕੁ ਪਿੰਡ ਸੀਗੇ ਤੇ ਕਿਸ ਤਰ੍ਹਾਂ ਦੇ ਨਾਲ ਇਹ ਸਾਰੀ ਵਿਉਂਤਬੰਦੀ ਬਣੀ ਸੀ? ਵੈਦਵਾਨ ਸਾਹਿਬ।
ਲਾਲ ਜੀ ਨੇ ਠੀਕ ਹੀ ਕਿਹਾ, ਕਹਿੰਦੇ ਵੀ ਨਾ ਜਦੋਂ ਨਾ ਚੌਕੀਦਾਰ ਆਪਾਂ ਮਾੜਾ ਚੁਣ ਲੈਂਦੇ ਤਾਂ ਉਹ ਕੋਸ਼ਿਸ਼ ਕਰਦੇ ਨੇ ਸੈਂਟਰ ਗਵਰਨਮੈਂਟ ਅੰਦਰ ਵੜਨ ਦੀ।
ਹੂੰ ਜੀ।
ਜਦ ਆਪਾਂ ਨੇ ਇਹ ਪੰਜਾਬ ਦੇ ਜਿਹੜੇ ਚੌਕੀਦਾਰ ਸੀ, ਚਾਹੇ ਵੱਖ-ਵੱਖ ਪਾਰਟੀਆਂ ਦੇ ਸੀ, ਇਹ ਚੌਕੀਦਾਰ ਬਹੁਤ ਕਮਜ਼ੋਰ ਹੈ।
ਹੂੰ
ਸਿਆਸਤ ਇਹਨਾਂ ਨੇ ਆਪਣਾ ਹੀ ਸਭ ਕੁਝ ਵਧਾਇਆ, ਨਾ ਕਿ ਪੰਜਾਬ ਦਾ ਵਧਾਇਆ।
ਹੂੰ
ਇਹ ਇੱਕ ਪੜ੍ਹਦੇ ਹੁੰਦੇ ਸੀ ਸਰਦਾਰ ਹਰੀ ਸਿੰਘ ਨਲੂਏ ਦਾ, ਕਹਿੰਦੇ ਜੀ ਜਦੋਂ ਸ਼ਹੀਦ ਹੋ ਗਿਆ ਸੀ, ਕਛਹਿਰਾ ਬਾਹਰ ਸੁੱਕਣਾ ਪਾਤਾ ਸੀ ਤੇ ਜਿਹੜੇ ਉਦੋਂ ਸੀ ਅਫਗਾਨੀ ਸੀ, ਉਹ ਡਰ ਕੇ ਮਾਰੇ ਆਉਂਦੇ ਨਹੀਂ ਸੀ, ਤੇ ਇੰਨਾ ਡਰ ਸੀ।
ਹੂੰ
ਪਰ ਇਹਨਾਂ ਜਿਹੜੇ ਸਿਆਸਤਦਾਨ ਨੇ, ਸਾਡੇ ਚੌਕੀਦਾਰ ਨੇ, ਇਹਨਾਂ ਦਾ ਕੋਈ ਡਰ ਨਹੀਂ ਹੈ।
ਹੂੰ
ਇਹਨਾਂ ਨੇ ਨਾ ਇਹਨਾਂ ਨੇ ਪੰਜਾਬ ਲਈ ਕੁਝ ਕੀਤਾ, ਨਾ ਇਹਨਾਂ ਨੇ ਕੁਝ ਕਰਨਾ, ਕਿਉਂਕਿ ਇਹ ਗੱਲਾਂ ਕਰਦੇ ਨੇ ਜਦੋਂ ਆਉਣਾ ਹੁੰਦਾ ਮਹਾਰਾਜਾ ਰਣਜੀਤ ਸਿੰਘ ਦੀਆਂ। ਜਦੋਂ ਮਹਾਰਾਜਾ ਰਣਜੀਤ ਸਿੰਘ ਨੇ ਰਾਜ ਸੰਭਾਲਿਆ ਸੀ, ਉਹਨੂੰ ਵਧਾਇਆ ਸੀ ਪੰਜਾਬ ਨੂੰ।
ਹੂੰ
ਜਦੋਂ ਜਦੋਂ ਇਹ ਰਾਜ ਸੰਭਾਲਦੇ ਨੇ, ਇਹ ਪੰਜਾਬ ਨੂੰ ਘਟਾ ਰਹੇ ਨੇ।
ਹੂੰ
ਜਿਹੜਾ ਚੰਡੀਗੜ੍ਹ ਹੈ, ਚੰਡੀਗੜ੍ਹ ਸ਼ਾਸਿਤ ਪ੍ਰਦੇਸ਼ ਬਣਿਆ, ਇਹ ਪੰਜਾਬ ਦੇ ਜਿਹੜੇ ਖਿੱਤੇ ਸੀ, ਜਿਸ ਤਰ੍ਹਾਂ ਮਾਝਾ, ਮਾਲਵਾ, ਦੁਆਬਾ ਤੇ ਪੁਆਧ, ਇਹ ਪੁਆਧ ਦੇ ਪੰਜਾਹ ਪਿੰਡਾਂ ਦੀ ਜ਼ਮੀਨ ਤੇ ਬਣਿਆ।
ਹੂੰ ਜੀ।
ਪੰਜਾਹ ਪਿੰਡਾਂ ਦੀ ਜ਼ਮੀਨ ਤੇ ਬਣਿਆ। ਪੁਆਧ ਖੇਤਰ ਦੇ ਪਿੰਡ ਸੀ, ਅੰਬਾਲਾ ਜ਼ਿਲ੍ਹਾ ਪੈਂਦਾ ਸੀ, ਉਹ ਤੋਂ ਬਾਅਦ ਰੋਪੜ ਜ਼ਿਲ੍ਹਾ ਬਣ ਗਿਆ ਤੇ ਹੁਣ ਮੋਹਾਲੀ ਹੈ।
ਹੂੰ
ਇਹ ਚੰਡੀਗੜ੍ਹ ਅਠਾਈ ਪਿੰਡ ਉਜਾੜ ਦਿੱਤੇ ਸੀ ਇਹਨਾਂ ਨੇ।
ਹੂੰ
ਪਹਿਲਾਂ ਸਤਾਰਾਂ ਪਿੰਡ ਉਜਾੜੇ ਇਹਨਾਂ ਨੇ, ਜਿਹਦੇ ਵਿੱਚ ਸਾਰੇ ਉੱਪਰਲੇ ਉੱਪਰਲੇ ਸੈਕਟਰ ਸੀ। ਉਹ ਤੋਂ ਬਾਅਦ ਜਹਾਜ਼ ਅੱਡੇ ਵਾਲੇ ਗਿਆਰਾਂ ਪਿੰਡ ਬਾਅਦ ਚ ਉਜਾੜੇ ਇਹਨਾਂ ਨੇ।
ਹੂੰ
ਤੇ ਉਜਾੜੇ ਵੀ ਏਦਾਂ ਵੀ ਆਪਾਂ ਇਹ ਕਹਿ ਸਕਦੇ ਆ ਵੀ ਡੰਡੇ ਦੇ ਜ਼ੋਰ ਨਾਲ, ਕੋਈ ਉਹਨਾਂ ਨੂੰ ਪੁੱਛਿਆ ਨਹੀਂ ਗਿਆ ਤੁਹਾਨੂੰ ਤੁਹਾਨੂੰ ਕੀ ਚਾਹੀਦਾ, ਤੁਸੀਂ ਕੀ ਲੈਣਾ, ਕਿੱਥੇ ਜਾਣਾ, ਕਿੱਥੇ ਜ਼ਮੀਨਾਂ ਦੇਣੀਆਂ, ਕੋਈ ਮਤਲਬ ਨਹੀਂ ਇਹਨਾਂ ਨੂੰ।
ਹੂੰ
ਸੈਂਟਰ ਗਵਰਨਮੈਂਟ ਨੇ ਜਦੋਂ ਵੀ ਇਹ ਕੰਮ ਕਰਿਆ, ਵਰਦੀਆਂ ਹਨੇਰੀਆਂ ਦੇ ਵਿੱਚ ਚੰਡੀ ਜਿਹੜੇ ਚੰਡੀਗੜ੍ਹ ਦੇ ਜਿਹੜੇ ਰਹਿਣ ਵਾਲੇ ਪੁਆਧ ਦੇ ਲੋਕ ਸੀ, ਉਹ ਤਾਂ ਦੋ ਤਿੰਨ ਵਾਰ ਉੱਜੜੇ।
ਹੂੰ
ਦੇਖੋ, ਪਹਿਲਾਂ ਵੀ ਇਹਨਾਂ ਨੇ, ਜੇ ਆਪਾਂ ਕਹਿ ਸਕਦੇ ਦੇਸ਼ ਦੀ ਵੰਡ ਹੋਈ, ਦੇਸ਼ ਨਹੀਂ ਵੰਡਿਆ ਗਿਆ, ਪੰਜਾਬ ਹੀ ਵੰਡਿਆ ਗਿਆ, ਕਿਉਂਕਿ ਪੰਜਾਬ ਨੂੰ ਵੰਡ ਕੇ ਹੀ ਚਾਹੇ ਉਹ ਪਾਕਿਸਤਾਨ ਬਣਿਆ ਤੇ ਬਾਅਦ ਦੇ ਵਿੱਚ ਹਿਮਾਚਲ ਤੇ ਹਰਿਆਣਾ ਬਣਾਇਆ ਗਿਆ।
ਹੂੰ ਜੀ
ਇਹ ਪੰਜਾਬ ਨਾਲ ਸ਼ੁਰੂ ਤੋਂ ਇਸ ਤਰ੍ਹਾਂ ਕਰ ਰਹੇ ਨੇ ਵੀ ਜਿੱਦਾਂ ਮਤਰਈਆਂ ਵਾਲਾ ਕੰਮ ਹੋਵੇ, ਕਿਉਂਕਿ ਉਹ ਲੋਕ ਉਹ ਲੋਕ ਭਾਗੀਦਾਰ ਨੇ ਜਿਨ੍ਹਾਂ ਨੇ ਦੇਸ਼ ਨੂੰ ਆਜ਼ਾਦ ਕਰਾਉਣ ਦੇ ਵਿੱਚ ਇੱਕ ਦੋ ਪਰਸੈਂਟ ਦਾ ਯੋਗਦਾਨ ਹੈ ਸਿਰਫ, ਤੇ ਉਹ ਉਹਨਾਂ ਨੂੰ ਉਜਾੜ ਰਹੇ ਨੇ ਜਿਹੜਾ ਅਠਾਨਵੇਂ ਪਰਸੈਂਟ ਦੇ ਭਾਗੀਦਾਰ ਨੇ ਆਜ਼ਾਦ ਕਰਾਉਣ ਦੇ ਵਿੱਚ, ਚਾਹੇ ਉਹ ਸ਼ਹੀਦੀਆਂ ਦੇ ਵਿੱਚ ਲੈ ਲਓ, ਚਾਹੇ ਉਹ ਕੁਰਬਾਨੀਆਂ ਦੇ ਵਿੱਚ, ਜਾਂ ਕਾਲੇ ਪਾਣੀਆਂ ਦੇ ਵਿੱਚ ਲੈ ਲਓ।
ਹੂੰ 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 ਹੂੰ
ਜਦੋਂ ਇਹ ਗਿਆਰਾਂ ਪਿੰਡ ਬਾਅਦ ਦੇ ਵਿੱਚ ਉਜਾੜੇ, ਇਹਨਾਂ ਨੂੰ ਸੌ ਸੌ ਰੁਪਇਆ ਖੰਡ ਦਿੱਤਾ ਗਿਆ, ਅੱਜ ਤੱਕ ਨਹੀਂ ਮਿਲਿਆ,
ਹੂੰ
ਅੱਜ ਤੱਕ ਨਹੀਂ ਮਿਲਿਆ ਹੈ। ਤੇ ਬਾਕੀ ਦੇਖੋ, ਇੱਕ ਗੱਲ ਹੋਰ ਸੋਚਣ ਵਾਲੀ ਹੈ ਜੀ ਵੀਰ, ਵੀ ਜਦੋਂ ਇਹ ਚੰਡੀਗੜ੍ਹ ਪੁਆਧ ਦੇ ਪਿੰਡ ਠਾਲੇ ਸੀ, ਇਹਨਾਂ ਨੇ ਇੱਥੇ ਲੋਕ ਵਸਾਣੇ ਸੀ ਲਿਆ ਕੇ ਹੋਰ ਬਾਹਰ ਤੋਂ, ਵੀ ਜਿਹੜੇ ਇੱਥੇ ਲੋਕ ਵਸੇ ਹੋਏ ਸੀ ਉਹ ਮਾੜੇ ਸੀ?
ਹੂੰ ਹੂੰ ਹੂੰ
ਗੱਲ ਤਾਂ ਇਹ ਢੁਕਦੀ ਹੈ ਨਾ ਵੀ ਜਦੋਂ ਪੰਜਾਬੀ ਉਹ ਵਸੇ ਹੋਏ ਸੀ, ਉਹਨਾਂ ਦੇ ਉਹਨਾਂ ਦੇ ਫਲੈਟ, ਉਹਨਾਂ ਦੇ ਪਲਾਟ ਦੇ ਦਿੰਦੇ ਕਿਤੇ।
ਬਿਲਕੁਲ।
ਹੁਣ ਲਿਆ ਕੇ ਬਾਹਰ ਤੋਂ ਵਸਾ ਰਹੇ ਨੇ, ਕਿਤੇ ਕਿਸੇ ਨੂੰ ਦੇ ਰਹੇ, ਕਦੇ ਫਲੈਟ ਹੈ ਪੰਜ ਸੌ ਦੇਤਾ, ਹਜ਼ਾਰ ਦੇਤਾ, ਕਿਸੇ ਨੂੰ ਪਲਾਟ ਅਲਾਟਮੈਂਟ ਕਰ ਰਹੇ ਨੇ। ਮੰਨ ਲਈਏ ਵੀ ਉਹ ਲੋਕ ਮਾੜੇ ਸੀ? ਸਿਰਫ ਇਸੇ ਕਰਕੇ ਮਾੜੇ ਲੱਗਦੇ ਨੇ ਪੰਜਾਬੀ ਲੋਕ, ਕਿਉਂਕਿ ਉਹ ਸੈਂਟਰ ਗਵਰਨਮੈਂਟ ਦੇ ਮੂਹਰੇ ਅੜਦੇ ਨੇ ਤੇ ਅੜ ਕੇ ਕੰਮ ਕਰਾਉਣਾ ਚਾਹੁੰਦੇ, ਉਹ ਪੈਰਾਂ ਨਹੀਂ ਪੈਣਾ ਚਾਹੁੰਦੇ।
ਹੂੰ ਹੂੰ
ਅੱਜ ਜਿਹੜੀ ਅੱਜ ਜਿਹੜੀ ਇਹ ਸਾਡੇ ਨਾਲ ਕਰ ਰਹੇ, ਚਾਹੇ ਯੂਨੀਵਰਸਿਟੀ ਵਾਲੀ ਹੈ, ਇਹ ਇਹ ਕਿਸਾਨ ਯੂਨੀ ਕਿਸਾਨ ਜਿਹੜਾ ਅੰਦੋਲਨ ਹੋਇਆ ਨਾ, ਉਹਦਾ ਨਤੀਜਾ ਹੈ ਸਾਡੇ ਤੇ ਵੀ ਇਹ ਲੋਕ ਉੱਥੇ ਆਏ, ਇੱਕ ਸਾਲ ਬੈਠਾ, ਆਪਣੀਆਂ ਮੰਗਾਂ ਮਨਾ ਕੇ ਗਏ।
ਹੂੰ ਹੂੰ ਬਿਲਕੁਲ।
ਇਹ ਅੜੇ ਰਹੇ ਤੇ ਇਹਨਾਂ ਨੇ ਮੰਗਾਂ ਆਪਣੀਆਂ ਮਨਾ ਕੇ ਗਏ, ਇਹਦਾ ਨਤੀਜਾ ਇਹ ਸਾਨੂੰ ਭੁਗਤਣੀਆਂ ਪੈ ਰਹੀਆਂ ਹੁਣ। ਪਰ ਇਹਦੇ ਨਾਲ ਨਾਲ ਹੀ ਮੈਂ ਇੱਕ ਹੋਰ ਗੱਲ ਵੀ ਕਰਦਾ ਬਈ ਫੇਰ ਵੀ ਲੋਕ ਤਗੜੇ ਨੇ।
ਹੂੰ
ਆ ਦਸ ਤਰੀਕ ਦਾ ਜਿਹੜਾ ਯੂਨੀਵਰਸਿਟੀ ਦਾ ਪ੍ਰੋਗਰਾਮ ਰੱਖਿਆ ਹੋਇਆ ਸੀ, ਸੈਨੇਟ ਇਹਨਾਂ ਨੇ ਭੰਗ ਕੀਤੀ ਹੈ ਇਕਾਨਵੇਂ ਮੈਂਬਰੀ, ਉਹਦੇ ਵਿੱਚ ਬੇਮਿਸਾਲ ਇਕੱਠ ਕਰਕੇ ਫੇਰ ਦੱਸਤਾ ਸਰਕਾਰ ਨੂੰ ਵੀ ਅਸੀਂ ਫੇਰ ਵੀ ਖੜੇ ਆ, ਚਾਹੇ ਸਾਨੂੰ ਚਾਹੇ ਸਾਨੂੰ ਤੁਸੀਂ ਪਾਣੀਆਂ ਤੇ ਮਾਰ ਦਿੱਤੀ, ਪਾਣੀਆਂ ਵੀ ਇੱਕ ਸੋਚੀ ਸਾਜੀ, ਜਿਹੜੇ ਹੜ੍ਹ ਆਏ ਨੇ, ਸੋਚੀ ਸਾਜੀ ਸਾਜ਼ਿਸ਼ ਹੈ ਜੀ ਇਹ, ਇਹਦੀ ਇਨਕੁਆਰੀ ਨਹੀਂ ਹਾਲ ਤੱਕ ਹੋ ਰਹੀ।
ਹੂੰ ਹਾਂਜੀ, ਬਿਲਕੁਲ। ਜੀ।
ਚਾਹੇ ਸਾਡੇ ਬੰਦੀ ਸਿੰਘਾਂ ਦੀ ਲਾ ਲਓ, ਚਾਹੇ ਕੁਛ ਲਾ ਲਓ, ਪਰ ਪੰਜਾਬੀ ਲੋਕ ਫੇਰ ਵੀ ਅੜੇ ਨੇ ਤੇ ਹੁਣ ਵੀ ਅੜਨਗੇ।
ਹੂੰ
ਇਹ ਇੱਕ ਬਹੁਤ ਘਿਨਾਉਣੀ ਹਰਕਤ ਹੈ, ਕਿਉਂਕਿ ਜਿਹੜਾ ਜੇ ਚੰਡੀਗੜ੍ਹ, ਜਿਸ ਤਰ੍ਹਾਂ ਚੰਡੀਗੜ੍ਹ ਦੇ ਵਿੱਚ ਜਦੋਂ ਵੰਡਿਆ ਗਿਆ, ਇਹ ਸੱਠ ਚਾਲੀ ਦੀ ਰੇਸ਼ੋ ਸੀ। ਇੱਥੇ ਜਿਹੜੇ ਉੱਥੇ ਮੁਲਾਜ਼ਮ ਸੀ, ਜਿਹੜੇ ਅਫਸਰ ਸੀ, ਚਾਹੇ ਐਸਐਸਪੀ ਪੰਜਾਬ ਕੈਡਰ ਦਾ ਸੀ, ਡੀਸੀ ਹਰਿਆਣੇ ਕੈਡਰ ਦਾ ਸੀ, ਵਿੱਤ ਸਕੱਤਰ ਇੱਧਰ ਦਾ ਸੀ, ਸਕੱਤਰ ਉੱਧਰ ਦਾ ਸੀ, ਐਦਾਂ ਸੀ, ਪਰ ਉਹਦੇ ਨਾਲ ਨਾਲ ਜਿਸ ਤਰ੍ਹਾਂ ਇਹ ਉਸ ਨੂੰ ਜਮਾਂ ਹੀ ਖੋਹਣ ਲੱਗੇ ਨੇ ਪੰਜਾਬ ਤੋਂ, ਇਹ ਪੰਜਾਬ ਦੇ ਲੋਕਾਂ ਨੂੰ ਉੱਠ ਕੇ ਕੰਮ ਕਰਨਾ ਪੈਣਾ, ਨਹੀਂ ਇਹ ਪੰਜਾਬ ਨੂੰ ਇੱਥੇ ਨਹੀਂ, ਪੰਜਾਬ ਨੂੰ ਕੱਲ੍ਹ ਨੂੰ ਸਟੇਟ ਕਰਕੇ ਇੱਥੇ ਇਲੈਕਸ਼ਨ ਜਿਹੜੇ ਮੋਹਾਲੀ ਜ਼ਿਲ੍ਹਾ, ਆਪਾਂ ਪੰਚਕੂਲਾ ਆ, ਆਪਾਂ ਰੋਪੜ ਜ਼ਿਲ੍ਹੇ ਦੇ ਜ਼ਿਲ੍ਹੇ ਦੇ ਵਿੱਚ ਪੈਂਦੇ ਨੇ ਪਰਲੇ ਪਾਸੇ ਏਰੀਏ, ਉਹ ਵੀ ਇਹ ਚੰਡੀਗੜ੍ਹ ਦੇ ਵਿੱਚ ਲੈ ਲੈਣਗੇ।
ਹੂੰ
ਪਹਿਲਾਂ ਇਹਨਾਂ ਨੇ ਬੀਬੀਐਮਬੀ ਖੋਈ, ਫਿਰ ਯੂਨੀਵਰਸਿਟੀ ਆ ਗਈ, ਅੱਜ ਚੰਡੀਗੜ੍ਹ ਦੀ ਵਾਰੀ ਆ ਗਈ।
ਹੂੰ ਜੀ।
ਤੇ ਹੁਣ ਇਹ ਹੁਣ ਇਹ ਸਾਡੇ ਚੌਕੀਦਾਰਾਂ ਤੇ ਹੈ, ਚੌਕੀਦਾਰ ਕੀ ਕਰਨਗੇ ਸਾਡੇ? ਬੜੇ ਬੜੇ ਵਾਅਦੇ ਕਰਕੇ ਸਰਕਾਰਾਂ ਆਉਂਦੀਆਂ, ਪਰ ਇਹਨਾਂ ਨੇ ਕੱਖ ਨਹੀਂ ਕੀਤਾ, ਆਪਣੀਆਂ ਜਾਇਦਾਦਾਂ ਬਣਾਈਆਂ, ਪੰਜਾਬ ਨੂੰ ਛੋਟਾ ਕੀਤਾ, ਹਮੇਸ਼ਾ ਇਹਨਾਂ ਦੇ ਕਰਜ਼ਾ ਚੜਾਇਆ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।